ਦੇ ਖਿਲਾਫ ਜਿਹੜੀ ਸਾਡੀ ਇੱਕ ਮੁਹਿੰਮ ਹੈ ਪੰਜਾਬ ਸਰਕਾਰ ਦੀ ਔਰ ਪੰਜਾਬ ਪੁਲਿਸ ਦੀ ਉਸ ਨੂੰ ਜਾਰੀ ਰੱਖਦਿਆਂ ਹੋਇਆਂ ਅੱਜ ਅਸੀਂ ਇੱਕ ਪੂਰੀ ਸਟੇਟ ਦੇ ਵਿੱਚ ਇੱਕ ਕੋਆਰਡੀਨੇਟਡ ਸਰਚ ਆਪਰੇਸ਼ਨ ਕਰਾ ਰਹੇ ਹਾਂ ਔਰ ਸਾਡਾ ਮਕਸਦ ਹੈ ਕਿ ਜਿਹੜੀ ਸਾਡੀ ਸਪਲਾਈ ਚੇਨ ਹੈ ਇੱਕ taraf ਉਹ ਤੋੜੀ ਜਾਵੇ ਔਰ ਦੂਸਰੀ taraf ਜਿਹੜੀ ਸਾਡੇ ਡਿਮਾਂਡ ਹੈ ਉਸ ਨੂੰ ਰਿਡਿਊਸ ਕੀਤਾ ਜਾਵੇ ਅਸੀਂ ਇਹ ਤਿੰਨ ਮੂਲ ਸ਼ਬਦਾਂ ਨੂੰ ਲੈ ਕੇ ਕਾਰਵਾਈ ਕਰ ਰਹੇ ਹਾਂ ਇਕ ਤਾਂ ਜਿਹੜੇ ਬੱਚੇ ਡਰੱਗਸ ਦੇ ਵਿੱਚ ਪੈ ਗਏ ਆ ਉਹਨਾਂ ਨੂੰ ਡੀ ਐਡਿਕਸ਼ਨ ਵੱਲ ਲੈ ਕੇ ਜਾਇਆ ਜਾਵੇ ਦੂਸਰੀ ਤਰਫ ਜਿਹੜਾ ਇਨਫੋਰਸਮੈਂਟ ਹੈ ਉਹ ਸ਼ਕਤੀ ਨਾਲ ਲਾਗੂ ਕੀਤਾ ਜਾਵੇ ਤਾਂ ਕਿ ਜਿਹੜੇ ਬਿਗ ਫਿਸ਼ਸ ਨੇ ਜਿਹੜੇ ਵੱਡੇ ਮਗਰਮੱਛ ਨੇ ਜਿਹੜੇ ਵੱਡੇ ਸਪਲਾਈਅਰ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਜਿਹੜੇ ਜਿਹੜੇ ਇਸ ਬਿਜ਼ਨਸ ਦੇ ਵਿੱਚ ਕਲੂਜਨ ਹੈ ਭਾਵੇਂ ਉਹ ਕਿਸੇ ਵਿਭਾਗ ਦੇ ਨਾਲ ਸੰਬੰਧਿਤ ਹੈ ਭਾਵੇਂ ਉਹ ਕਿਸੇ ਹੋਰ ادارے ਨਾਲ ਸੰਬੰਧਿਤ ਹੈ ਉਹਨਾਂ ਦੇ ਖਿਲਾਫ ਬਹੁਤ ਸਖਤ ਕਾਰਵਾਈ ਕੀਤੀ ਜਾਵੇ ਔਰ ਤੀਸਰਾ ਲੋਕਾਂ ਨੂੰ ਐਜੂਕੇਟ ਕੀਤਾ ਜਾਵੇ ਕਿ ਉਹ ਡਰੱਗਸ ਦੇ ਖਿਲਾਫ ਖੜੇ ਹੋਣ ਔਰ ਪੁਲਿਸ ਦੀ ਸਹਾਇਤਾ ਕਰਨ ਤਾਂ ਕਿ ਅਸੀਂ ਇਹ ਜਿਹੜਾ ਕੋਡ ਪੰਜਾਬ ਦੇ ਵਿੱਚ ਹੈ ਇਸ ਨੂੰ ਖਤਮ ਕਰ ਸਕੀਏ ਅੱਜ ਐਸੇ ਦੀ ਲੜੀ ਦੇ ਵਿੱਚ ਇਹ ਆਪਰੇਸ਼ਨ ਕਰਾਇਆ ਜਾ ਰਿਹਾ ਹੈ ਜਿਹੜਾ ਜਗਤਪੁਰਾ ਏਰੀਆ ਇੱਕ ਸਾਡਾ ਡਰੱਗਸ ਦਾ ਹੌਟਸਪੌਟ ਹੈ ਜਿੱਥੇ ਕਾਫੀ ਡਰੱਗਸ ਵੇਕਣ ਦੀ ਸ਼ਿਕਾਇਤ ਆਂਦੀ ਹੈ ਸੋ ਅੱਜ ਇਸ ਦੀ ਕੇ ਰਾਬੰਦੀ ਕਰਕੇ ਇਸ ਦੀ ਤਲਾਸ਼ੀ ਲਈ ਜਾ ਰਹੀ ਹੈ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਪਿਛਲੇ 2 ਸਾਲਾਂ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਡਰੱਗਸ ਦੇ ਖਿਲਾਫ ਇੱਕ ਬਹੁਤ ਵੱਡੀ ਮੁਹਿੰਮ ਸ਼ੁਰੂ ਕੀਤੀ ਹੈ। ਔਰ ਜਿੱਥੇ ਹਰ ਸਾਲ 200-250 ਕਿਲੋ ਸਾਡੇ ਕੋਲ ਹਿਰੋਇਨ ਫੋਰ ਐਗਜ਼ਾਮਪਲ ਰਿਕਵਰ ਹੁੰਦੀ ਸੀ। ਇਸ ਸਾਲ ਪਿਛਲੇ 2 ਸਾਲਾਂ ਦੇ ਵਿੱਚ 2300 ਕਿਲੋ ਤੋਂ ਵੱਧ ਅਸੀਂ ਹਿਰੋਇਨ ਦੀ ਰਿਕਵਰੀ ਕੀਤੀ ਹੈ ਜਿਹੜੀ ਕਿ ਇੱਕ ਰਿਕਾਰਡ ਰਿਕਵਰੀ ਹੈ। ਇੱਕ ਹੋਰ ਜਿਹੜਾ ਅਸੀਂ ਨਵਾਂ ਉਪਰਾਲਾ ਸ਼ੁਰੂ ਕੀਤਾ ਹੈ ਪੰਜਾਬ ਪੁਲਿਸ ਵੱਲੋਂ ਕਿ ਜਿਹੜੇ ਵੱਡੇ ਸਮੱਗਲਰਸ ਨੇ ਇਨਾਂ ਦੀ ਪ੍ਰਾਪਰਟੀ ਫੋਰਫੀਟ ਕਰਨ ਦਾ ਲਗਭਗ 263 ਤੋਂ ਵੱਧ ਕੇਸਸ ਦੇ ਵਿੱਚ ਅਸੀਂ ਪ੍ਰਾਪਰਟੀ ਫੋਰਫੀਚਰ ਦੇ ਕੇਸ ਬਣਾ ਕੇ ਭੇਜੇ ਆ ਜਿਹੜੇ ਵੱਡੇ ਸਮਗਲੇ ਸੇ ਉਹਨਾਂ ਦੇ ਔਰ 200 ਕਰੋੜ ਰੁਪਏ ਤੋਂ ਵੱਧ ਦੀ ਪ੍ਰਾਪਰਟੀ ਇਨਾਂ ਦੀ ਪਿਛਲੇ 1 ਸਾਲ ਦੇ ਵਿੱਚ ਅਸੀਂ ਸੀਜ਼ ਕਰ ਚੁੱਕੇ ਆ ਨਾਲ ਦੀ ਨਾਲ ਜਿਹੜੇ ਸਾਡੇ ਆਪਣੇ ਮਹਿਕਮੇ ਦੇ ਉੱਤੇ ਵੀ ਕਈ ਵਾਰ ਇਲਜ਼ਾਮ ਲੱਗਦੇ ਆ ਕਿ ਕੋਈ ਮਿਲੀ ਭੁਗਤਣਾ ਹੋਵੇ ਅਸੀਂ ਸਾਰੇ ਮੁਲਾਜ਼ਮਾਂ ਨੂੰ ਇਹ ਅਪੀਲ ਵੀ ਕੀਤੀ ਹੈ ਨਾਲ ਜਿਹੜੇ ਬਹੁਤ ਪੁਰਾਣੇ ਮੁਲਾਜ਼ਮ ਸਾਡੇ ਹੋ ਗਏ ਆ ਉਹਨਾਂ ਦੀ ਇੱਕ ਟ੍ਰਾਂਸਫਰ ਪਾਲਿਸੀ ਵੀ ਅਸੀਂ ਲੈ ਕੇ ਆਏ ਆ ਤਾਂ ਕਿ ਉਹਨਾਂ ਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਟ੍ਰਾਂਸਫਰ ਕੀਤਾ ਜਾਵੇ ਔਰ ਇਹ ਜਿਹੜਾ ਸਾਡਾ ਇਹ ਡਰੱਗਸ ਦੇ ਖਿਲਾਫ ਇੱਕ ਮਹਿੰਮ ਚੱਲ ਰਹੀ ਹੈ ਜਿਹੜਾ ਇੱਕ ਅਭਿਆਨ ਚੱਲ ਰਿਹਾ ਹੈ ਇਸ ਨੂੰ ਇੱਕ ਵੱਡਾ ਹੰਗਾਰਾ ਮਿਲੇ ਮੈਂ ਲੋਕਾਂ ਨੂੰ ਇਹ ਅਪੀਲ ਕਰਾਂਗਾ ਕਿ ਸਾਡੇ ਨਾਲ ਉੱਠ ਕੇ ਖੜੋ ਸਾਨੂੰ ਸਾਡੀ امداد ਕਰੋ ਔਰ ਸਾਡੇ ਨਾਲ ਤਾਵਨ ਰੱਖੋ ਤਾਂ ਕਿ ਇਹ ਜਿਹੜਾ ਡਰੱਗਸ ਦਾ ਕੋਡ ਹੈ ਇਸ ਨੂੰ ਅਸੀਂ ਸਟੇਟ ਚੋਂ ਖਤਮ ਕਰਦੇ ਹਾਂ ਸਰ ਵੱਡੇ ਮਗਰਮਸਤੀ ਤੁਸੀਂ ਗੱਲ ਕੀਤੀ ਲੋਕਾਂ ਨੂੰ ਕਿਸ ਤਰ੍ਹਾਂ ਅਵੇਅਰ ਕੀਤਾ ਜਾ ਰਿਹਾ ਪੰਜਾਬ ਪੁਲਿਸ ਵੱਲੋਂ ਕੋਈ ਉਪਰਾਲੇ ਕਿ ਲਗਾਤਾਰ ਦੇਖਿਆ ਗਿਆ ਹੈ ਕਿ ਵੱਡੇ ਮਗਰਮਸਤਾ ਫੜੇ ਗਏ ਨੇ ਜਿਹੜੇ ਹੌਟਸਪੌਟ ਏਰੀਆ ਨੇ ਜਿਹੜੇ ਆਈਡੈਂਟੀਫਾਈ ਤੁਸੀਂ ਕਰਦੇ ਹੋ ਉੱਥੇ ਕਿਸ ਤਰ੍ਹਾਂ ਲੋਕਾਂ ਨੂੰ ਅਵੇਅਰ ਕਰਦੇ ਹੋ ਜਾਂ ਫਿਰ ਕਿਸ ਤਰ੍ਹਾਂ ਕੇ ਅਲਰਟਨੈਸ ਜਿਹੜੀ ਹੈ ਇਸ ਨੂੰ ਲਗਾ ਦੇਖੋ ਜਿਹੜੀ ਲੋਕਾਂ ਦੀ ਅਵੇਅਰਨੈਸ ਦੀ ਗੱਲ ਹੈ ਪਿਛਲੇ 1 ਸਾਲ ਦੇ ਵਿੱਚ ਅਸੀਂ ਤਿੰਨ ਵੱਡੀਆਂ ਮੁਹਿੰਮ ਪੂਰੀ ਸਟੇਟ ਵਾਈਡ ਮੁਹਿੰਮਾ ਸ਼ੁਰੂ ਕੀਤੀਆਂ ਔਰ ਇੱਕ ਚੌਥੀ ਮੁਹਿੰਮ ਅਸੀਂ ਹੁਣ 15 ਤਰੀਕ ਤੋਂ ਸ਼ੁਰੂ ਕੀਤੀ ਹੈ ਜਿਸ ਦੇ ਤਹਿਤ ਅਸੀਂ ਸਮਾਜ ਦੇ ਵੱਖ-ਵੱਖ ਵਰਗਾਂ ਨੂੰ ਸਪੈਸ਼ਲੀ ਜਿਹੜਾ ਸਾਡਾ ਯੂਥ ਹੈ ਮਾਤਾਵਾ ਨੇ ਜਿਹੜੀ ਭੈਣਾਂ ਨੇ ਪਿੰਡਾਂ ਦੇ ਵਿੱਚ ਉਹਨਾਂ ਨੂੰ ਅਸੀਂ ਐਜੂਕੇਟ ਕਰਦੇ ਹਾਂ ਉਹਨਾਂ ਨੂੰ ਵੱਖ-ਵੱਖ ਐਕਟੀਵਿਟੀਜ਼ ਦੇ ਵਿੱਚ ਸ਼ਾਮਿਲ ਕਰਦੇ ਹਾਂ ਤਾਂ ਕਿ ਉਹ ਡਰੱਗਸ ਤੋਂ ਪਰੇ ਹਟਣ ਔਰ ਪੁਲਿਸ ਦੀ ਜਿਹੜੀ ਪੁਲਿਸ ਔਰ ਲੋਕਾਂ ਦੇ ਵਿਚਾਰ ਇਕ ਦੂਰੀ ਹੈ ਉਸ ਨੂੰ ਘਟ ਕੱਟ ਕੀਤਾ ਜਾਵੇ ਔਰ ਇਸ ਦੇ ਬਾਰੇ ਡਰੱਗਸ ਦੇ ਖਿਲਾਫ ਉੱਠ ਕੇ ਸਾਡੀ ਨਾਲ ਤਾਲਮੇਲ ਸਰ ਬੀਐਸਐਫ ਦੇ ਨਾਲ ਕਿਸ ਤਰ੍ਹਾਂ ਦੀ ਕੋਆਰਡੀਨੇਸ਼ਨ ਹੈ ਕਿਉਂਕਿ ਪਿਛਲੇ ਦਿਨਾਂ ਵੀ ਬੀਐਸਐਫ ਦੀ ਕੋਆਰਡੀਨੇਸ਼ਨ ਤੇ ਜੁਆਇੰਟ ਆਪਰੇਸ਼ਨ ਦੇ ਨਾਲ ਕਾਫੀ ਵੱਡੀ ਜਿਹੜੀ ਹੈਗੀ ਖੇਪ ਫੜੀ ਗਈ ਸੀ ਕਿਸ ਤਰ੍ਹਾਂ ਦਾ ਕੋਆਰਡੀਨੇਸ਼ਨ ਜਿਹੜਾ ਸਾਡਾ 553 ਕਿਲੋਮੀਟਰ ਦਾ ਬਾਰਡਰ ਪਾਕਿਸਤਾਨ ਦੇ ਨਾਲ ਲੱਗਦਾ ਹੈ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ 2 ਸਾਲਾਂ ਦੇ ਵਿੱਚ ਲਗਭਗ 287 ਤੋਂ ਵੱਧ ਹੁਣ ਤੱਕ ਡਰੋਨ ਸਾਈਟਿੰਗਸ ਹੋਈਆਂ ਜਿਸ ਦੇ ਵਿੱਚ 150 ਤੋਂ ਵੱਧ ਡਰੋਨ ਅਸੀਂ ਫੜਨ 'ਚ ਕਾਮਯਾਬ ਹੋਏ ਆ ਔਰ ਡਰਗ ਮੈਨੇਜਮੈਂਟ ਦੀ ਇੱਕ ਅਸੀਂ ਵੱਖਰੀ ਪਾਲਿਸੀ ਲੈ ਕੇ ਆਏ ਆ ਪੂਰਾ ਪੰਜਾਬ ਸਰਕਾਰ ਵੱਲੋਂ 40 ਕਰੋੜ ਰੁਪਇਆ ਸਾਨੂੰ ਦਿੱਤਾ ਗਿਆ ਹੈ ਜਿਸ ਦੇ ਵਿੱਚ 20 ਕਰੋੜ ਦੇ ਅਸੀਂ ਕੈਮਰੇ ਲਗਾ ਰਹੇ ਆ ਜਿਹੜੇ ਸਾਡੇ ਸਟ੍ਰੈਟੇਜਿਕ ਲੋਕੇਸ਼ਨਸ ਦੇ ਉੱਤੇ 10 ਕਰੋੜ ਰੁਪਏ ਨਾਲ ਅਸੀਂ ਮੋਬਿਲਿਟੀ ਵਧਾ ਰਹੇ ਆ ਔਰ Uh, 10 ਕਰੋੜ ਦੇ ਨਾਲ ਅਸੀਂ ਇਨਫਰਾਸਟ੍ਰਕਚਰ ਨੂੰ ਡਿਵੈਲਪ ਕਰ ਰਹੇ ਹਾਂ ਬਾਰਡਰ ਦੇ 5 ਕਿਲੋਮੀਟਰ ਦੇ ਅੰਦਰ ਦੀ ਬੈਲਟ ਦੇ ਵਿੱਚ ਬੀਐਸਐਫ ਦੇ ਨਾਲ ਸਾਡਾ ਪੂਰਾ ਤਾਲਮੇਲ ਰਹਿੰਦਾ ਹੈ ਔਰ ਬੀਐਸਐਫ ਦੇ ਨਾਲ ਅਸੀਂ ਮਿਲ ਕੇ ਜਿਹੜੀ ਸਾਡੀ ਸੈਕੰਡ ਲਾਈਨ ਆਫ ਡਿਫੈਂਸ ਹੈ ਜਿਹੜੇ ਸਾਡੇ 7 ਜ਼ਿਲ੍ਹੇ ਪੈਂਦੇ ਆ ਬਾਰਡਰ ਦੇ ਉੱਤੇ ਉਹਨਾਂ ਸਤਾਂ ਦੇ ਉੱਤੇ ਅਸੀਂ ਸੈਕੰਡ ਲਾਈਨ ਆਫ ਡਿਫੈਂਸ ਨੂੰ ਸਟਰੈਂਥਨ ਕੀਤਾ ਹੈ ਔਰ ਉੱਥੇ ਵੀ ਅੱਜਕੱਲ ਇਨਸੀਡੈਂਟਲੀ ਅਸੀਂ ਰੈਡ ਅਲਰਟ ਜਾਰੀ ਕੀਤਾ ਹੋਇਆ ਹੈ ਔਰ ਬੜੇ ਵੱਡੇ ਪੱਧਰ ਤੇ ਉੱਥੇ ਸਰਚ ਆਪਰੇਸ਼ਨਸ ਜਾਰੀ ਨੇ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप